ਜ਼ਿੰਕ ਦੀ ਘਾਟ ਬਾਈ ਜਿਨ੍ਹਾਂ ਵਾਹਣਾਂ ਦੇ ਵਿੱਚ ਆਉਂਦੀ ਹੈ ਨਾ, ਉੱਥੇ ਜ਼ਿੰਕ ਦੀ ਮਾਤਰਾ ਨੂੰ ਪੂਰੀ ਕਰਨਾ ਬਹੁਤ ਹੀ ਜ਼ਰੂਰੀ ਹੈ। ਦੂਜੀ ਗੱਲ, ਜ਼ਿੰਕ ਦੀ ਘਾਟ ਦੀਆਂ ਨਿਸ਼ਾਨੀਆਂ ਕੀ ਨੇ ਬਾਈ? ਕਣਕ ਪੀਲੀ ਪੈਣ ਲੱਗ ਜੂਗੀ, ਪੱਤੇ ਦੇ ਵਿਚਾਲਿਓਂ ਪੱਤਾ ਟੁੱਟਣ ਲੱਗ ਜੂ, ਯਾਨੀ ਕਿ ਪੱਤੇ ਦੀ ਢੂਈ ਟੁੱਟਣ ਲੱਗ ਜੂ, ਮੁੜਨ ਜੇ ਲੱਗ ਜੂਗਾ ਪੱਤਾ ਅਤੇ ਕਣਕ ਪੀਲੀ ਪੈ ਜੂਗੀ, ਉੱਥੇ ਜ਼ਿੰਕ ਦੀ ਘਾਟ ਹੁੰਦੀ ਹੈ। ਝੋਨੇ 'ਚ ਪਹਿਲਾਂ ਜ਼ਿੰਕ ਪਾਤੀ, ਇੱਕੀ ਪਰਸੈਂਟ ਜਾਂ ਤੇਤੀ ਪਰਸੈਂਟ ਜ਼ਿੰਕ ਜੇਕਰ ਆਪਾਂ ਝੋਨੇ 'ਚ ਪਹਿਲਾਂ ਪਾਈ ਹੋਈ ਹੈ ਤਾਂ ਕਣਕ ਨੂੰ ਐਡੀ ਜ਼ਰੂਰਤ ਨਹੀਂ ਪੈਂਦੀ। ਜੇ ਲੋੜ ਪੈਂਦੀ ਹੈ ਤਾਂ ਪਾ ਦਿਓ, ਨਹੀਂ ਲੋੜ ਨਹੀਂ। ਵੱਡੀ ਗੱਲ ਇਹੀ ਹੈ ਵੀ ਕਣਕ ਦੇ ਵਿੱਚ ਜਿਹੜੀ ਲੋੜੀ ਦੀ ਚੀਜ਼ ਆ ਉਹ ਪਾਓ, ਵਾਧੂ ਕੂੜ ਕਬਾੜ ਕੁਛ ਪਾਉਣ ਦੀ ਲੋੜ ਨਹੀਂ ਬਾਈ। ਕਣਕ ਇੱਕ ਇਹੋ ਜਿਹੀ ਫਸਲ ਹੈ ਜਿਹੜੀ ਬਹੁਤ ਘੱਟ ਖਰਚੇ 'ਚ ਹੋ ਜਾਂਦੀ ਹੈ। ਦੂਜਾ ਮਟੀਰੀਅਲ ਜਿਵੇਂ ਆਪਾਂ ਰੇਹ ਦੇ ਨਾਲ ਪਾਉਣੇ ਆ ਬਾਈ, ਹੈ ਨਾ, ਆਪਾਂ ਕਹਿ ਦਿੰਦੇ ਆ ਵੀ ਚਾਹ ਪੱਤੀ 'ਚ ਪਾਉਣੀ ਹੈ ਯਾਰ, ਕੋਈ ਰੰਗ ਚੜਾਉਣ ਵਾਸਤੇ ਪਾਉਣ ਦਾ, ਕੋਈ ਕੁਛ ਪਾਉਣ ਦਾ, ਬਾਈ ਕੁਛ ਨਾ ਪਾਓ, ਕਾਸੇ ਦੀ ਲੋੜ ਨਹੀਂ। ਜਿੱਥੇ ਵਾਹਣ ਤਕੜੇ ਇਕੱਲੀ ਯੂਰੀਆ ਪਾ ਦਿਓ, ਮੰਨ ਕੇ ਚਲੋ ਹੋਰ ਕੁਛ ਪਾਉਣ ਦੀ ਲੋੜ ਨਹੀਂ। ਜਿਹੜੇ ਜ਼ਰੂਰੀ ਤੱਤ ਨੇ ਜਿਵੇਂ ਸਲਫਰ ਹੋ ਗਿਆ, ਜ਼ਿੰਕ ਹੋ ਗਈ ਜਾਂ ਮੈਗਨੀਜ਼ ਦੀ ਸਪਰੇਅ ਕਰਨੀ ਹੈ, ਜਿੱਥੇ ਲੋੜ ਆ ਉੱਥੇ ਪਾ ਦਿਓ, ਹੋਰ ਜਗ੍ਹਾ 'ਤੇ ਪਾਉਣ ਦੀ ਲੋੜ ਨਹੀਂ ਹੈਗੀ। ਅਤੇ ਵੀਡੀਓ ਨੂੰ ਆਪਣੀ ਨੂੰ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਬਾਈ।